ਜਦੋਂ ਪਖੰਡ ਉੱਤੇ ਚੋਟ ਕੀਤੀ ਹੈ, ਜਿਨ੍ਹਾਂ ਦੇ ਪਖੰਡ ਦਾ ਬਿਜ਼ਨਸ ਸੀ ਬਹੁਤ ਵੱਡਾ, ਉਹ ਪਾਤਸ਼ਾਹ ਦੇ ਵਿਰੋਧ ਵਿੱਚ ਖੜੇ ਹੋ ਗਏ। ਜੇ ਤੁਸੀਂ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਕਲਗੀਧਰ ਪਾਤਸ਼ਾਹ ਤੱਕ ਵੇਖੋਗੇ, ਮਹਾਰਾਜ ਦੀ ਕਿਸੇ ਨਾਲ ਜ਼ਮੀਨ ਦੀ ਲੜਾਈ ਥੋੜਾ ਸੀ ਕੋਈ, ਨਾ ਕਿਸੇ ਦੀ ਜ਼ਮੀਨ ਤੇ ਕਬਜ਼ਾ ਕੀਤਾ ਮਹਾਰਾਜ ਨੇ। ਜੰਗ ਤਾਂ ਵਿਚਾਰਧਾਰਕ ਸੀ ਨਾ, ਵੀ ਜੋ ਸਮਾਜ ਜੋ ਕਰਮਕਾਂਡ ਕਰ ਰਿਹਾ ਸੀ, ਜੋ ਗਿਰਾਵਟ ਵੱਲ ਨੂੰ ਤੁਰਿਆ ਜਾ ਰਿਹਾ ਸੀ, ਪਾਤਸ਼ਾਹ ਜੀ ਹਿੱਕ ਡਾਹ ਕੇ ਅੱਗੇ ਖਲੋ ਗਏ। ਤੇ ਜੇ ਤੁਸੀਂ ਧਿਆਨ ਨਾਲ ਵੇਖੋਗੇ ਤੇ ਉਹ ਜੰਗ ਦੱਬੇ ਕੁਚਲੇ ਲੋਕਾਂ ਦੀ ਸੀ, ਲਤਾੜੇ ਹੋਏ ਲੋਕਾਂ ਦੀ, ਜਿਨ੍ਹਾਂ ਨੂੰ ਉਹਨਾਂ ਦੇ ਹੱਕ ਨਹੀਂ ਸੀ ਦੇ ਰਹੇ ਉੱਚ ਜਾਤੀਏ ਲੋਕ। ਇਹ ਸੰਗਤ, ਇਹ ਪੰਗਤ, ਇੱਕ ਥਾਂ ਤੇ ਬੈਠਣਾ, ਇਹ ਜਿਨ੍ਹਾਂ ਦੀ ਧੌਣ ਦੇ ਵਿੱਚ ਜਾਤ ਪਾਤ ਦਾ ਕਿੱਲਾ ਸੀ, ਪਾਤਸ਼ਾਹ ਨੇ ਉਹ ਕਿੱਲਾ ਬਾਹਰ ਕੱਢਿਆ। ਜਦੋਂ ਤੁਸੀਂ ਭਾਈ ਗੁਰਦਾਸ ਜੀ ਦੇ ਬਚਨ ਪੜ੍ਹੋਗੇ ਨਾ, ਰਾਣਾ ਰੰਕ ਬਰਾਬਰੀ ਪੈਰੀ ਪਵਣਾ ਜੱਗ ਵਰਤਾਇਆ। ਇੱਕੇ ਪੰਗਤ ਵਿੱਚ ਰਾਜਾ ਵੀ ਬੈਠਾ ਹੈ ਤੇ ਉਸੇ ਪੰਗਤ ਵਿੱਚ ਉਸ ਰਾਜੇ ਦੀ ਪਰਜਾ ਦਾ ਇੱਕ ਸਧਾਰਨ ਬੰਦਾ ਵੀ ਬੈਠਾ ਹੈ। ਇਹ ਤੁਹਾਨੂੰ ਗੁਰੂ ਨਾਨਕ ਸਾਹਿਬ ਦੇ ਘਰ ਹੀ ਦਿਖੇਗਾ, ਬਾਕੀ ਹੋਰ ਕਿਤੇ ਨਹੀਂ। ਤੇ ਅੱਜ ਗੁਰੂ ਨਾਨਕ ਸਾਹਿਬ ਦੇ ਘਰ ਵੀ ਤੁਸੀਂ ਵੇਖ ਲਓ, ਜਿਹੜੇ ਗੁਰੂ ਨਾਨਕ ਸਾਹਿਬ ਦੇ ਪੈਰੋਕਾਰ ਅਖਵਾਉਣ ਵਾਲੇ ਵੀ ਆ, ਉਹਨਾਂ ਦੇ ਡੇਰੇ ਦਾ ਬੰਦਾ ਵੀ ਉਹਨਾਂ ਦੇ ਬਰਾਬਰ ਨਹੀਂ ਬਹਿ ਸਕਦਾ। ਆਮ ਬੰਦੇ ਦੀ ਤੇ ਗੱਲ ਹੀ ਛੱਡੋ, ਜਿਹਦੇ ਹੱਥ ਦਾ ਉਹ ਜਲ ਪਾਣੀ ਪੀਂਦੇ ਆ ਨਾ, ਬੋਲੋ ਗੁਰੂ ਕੇ ਪਿਆਰਿਓ, ਉਹਨੂੰ ਵੀ ਆਗਿਆ ਨਹੀਂ ਕਿ ਉਹ ਬਾਬਾ ਜੀ ਦੇ ਸਿੰਘਾਸਣ ਉਤੇ, ਬੋਲੋ ਗੁਰੂ ਕੇ ਪਿਆਰਿਓ, ਬਹਿ ਸਕੇ। ਬਾਹਰ ਦੀ ਤੇ ਗੱਲ ਹੀ ਛੱਡ ਦਿਓ, ਉਹ ਅਰਦਲੀ ਬਣ ਕੇ ਲਾਗੇ ਖਲੋਤੇ ਰਹਿਣਗੇ। ਪਰ ਧੰਨ ਗੁਰੂ ਨਾਨਕ ਸਾਹਿਬ ਦਾ ਘਰ ਇੱਥੇ ਬਰਾਬਰ ਸਾਰਿਆਂ ਨੂੰ, ਕੋਈ ਉੱਚਾ ਨਹੀਂ, ਕੋਈ ਵੱਡਾ ਨਹੀਂ, ਸਾਰਿਆਂ ਨੂੰ ਇੱਕੋ ਜਿਹਾ ਪਿਆਰ ਦਿੱਤਾ। ਸਬੂਤ ਹੈ ਆਪਣੇ ਕੋਲ ਕਿ ਜਿੰਨਾ ਮਹਾਂਪੁਰਸ਼ਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ, ਕੋਈ ਜਾਤ ਪਾਤ ਵੇਖ ਕੇ ਥੋੜਾ ਦਰਜ ਕੀਤੀ ਗਈ ਹੈ। ਭਗਤ ਰਵਿਦਾਸ ਜੀ ਦੀ ਤੁਸੀਂ ਬਾਣੀ ਪੜ੍ਹ ਲਓ, ਭਗਤ ਧੰਨਾ ਜੀ ਦੀ ਪੜ੍ਹ ਲਓ, ਭਗਤ ਸੈਣ ਜੀ ਦੀ ਪੜ੍ਹ ਲਓ, ਭਗਤ ਪੀਪਾ ਜੀ ਦੀ ਪੜ੍ਹ ਲਓ, ਭਗਤ ਰਾਮਾਨੰਦ, ਭਗਤ ਪਰਮਾਨੰਦ, ਭਗਤ ਸਦਨਾ ਜੀ, ਕੀ ਸੀ ਉਹਨਾਂ ਦੀ ਕਿਰਤ, ਪਰ ਉਹਨਾਂ ਦੀ ਵਿਚਾਰਧਾਰਾ ਨੂੰ ਕਿੱਡਾ ਉੱਚਾ ਥਾਂ ਦਿੱਤਾ ਹੈ। ਅੱਜ ਅਸੀਂ ਸਾਰੇ ਸਜਦਾ ਕਰਦੇ ਹਾਂ। ਤੋ ਆਓ, ਸਰਦਾਰ ਅਮਰਜੀਤ ਸਿੰਘ, ਕਿੰਨੀ ਉਮਰ ਹੋ ਗਈ ਜੀ ਆਪਣੀ? ਵਾਹ, 75 ਸਾਲ। ਤੇ ਇੱਕ ਬਚਨ ਆਉਂਦਾ ਨਾ ਬਾਣੀ ਚ, 17 ਕਾ ਮਤ ਹੀਣ, ਜਿਹੜੇ ਤੁਹਾਡੇ ਜੋ ਬਾਣੀ ਪੜ੍ਹਦੇ ਆ। ਸਤਿਗੁਰ ਨੇ ਬਾਣੀ ਚ ਇੱਕ ਸ਼ਬਦ ਇਹ ਵੀ ਵਰਤਿਆ ਵੀ ਗੁਰਮੁਖ ਬੁੱਢੇ, ਇਹ ਦੋਵੇਂ ਪੱਖ ਹੀ ਆ। ਇੱਕ ਬੰਨੇ ਇਹ ਵੀ ਆਖਿਆ ਵੀ ਗੁਰਮੁਖ ਕਦੀ ਨਹੀਂ ਬੁੱਢਾ ਹੁੰਦਾ, ਭਾਵੇਂ 100 ਸਾਲ ਦੀ ਉਮਰ ਵੀ ਹੋ ਜਾਏ। ਤੇ ਦੂਜੇ ਬੰਨੇ ਜਿਹੜਾ ਬੰਦਾ ਵਿਕਾਰ ਭੋਗਦਾ ਉਹ ਤੇ ਉਹ ਫਿਰ 17 ਤੋਂ ਬਾਅਦ ਨਾ ਉਹਨੂੰ ਕੀ ਆਂਦੇ ਭਲਾ? ਉੱਚੀ ਬੋਲੇ ਹੋ ਪਿਆਰਿਓ, ਉਹਨੂੰ ਕੀ ਆਂਦੇ ਆ? ਜੇ ਘਰ 'ਚ ਕੋਈ ਸਲਾਹ ਦੇਣ ਲੱਗੇ ਘਰ ਦੇ ਕੀ ਆਂਦੇ ਭਲਾ ਜੀ? ਤੈਨੂੰ ਬੜਾ ਬੋਲੋ ਪਿਆਰਿਓ, ਤੈਨੂੰ ਬੜਾ ਪਤਾ ਵਾ। ਤੇ ਜਿਹਦੀ ਸੁਰਤ ਉੱਚੀ ਆ ਨਾ, 90 ਸਾਲ ਦੀ ਉਮਰ ਤੇ ਵੀ ਉਸ ਬਾਪੂ ਕੋਲੋਂ ਨਿਆਣੇ ਪੁੱਛ ਕੇ ਤੁਰਦੇ ਆ। ਉਹ ਕਹਿੰਦੇ ਬਾਪੂ ਜੀ ਸਾਡੇ ਘਰ ਦੀ ਤੁਸੀਂ ਰੀੜ੍ਹ ਦੀ ਹੱਡੀ ਹੋ। ਇਹ ਦੋਵੇਂ ਪੱਖ ਹੀ ਆ। ਗੁਰਮੁਖ ਬੁੱਢੇ ਕਦੇ ਨਾਹੀ, ਜਿਨ੍ਹਾਂ ਅੰਤਰ ਸੁਰਤ ਗਿਆਨ, ਜਿਹਦੀ ਸੁਰਤ ਵਿੱਚ ਉਪਦੇਸ਼ ਆ ਗਿਆ, ਜਿਹੜਾ ਗਿਆਨ ਦਾ ਹਾਣੀ ਬਣ ਗਿਆ, ਜਿਹਨੇ ਗਿਆਨ ਲੈ ਕੇ ਜ਼ਿੰਦਗੀ ਜਿਊਣੀ ਸ਼ੁਰੂ ਕਰਤੀ, ਉਹ ਕਦੀ ਬੁੱਢਾ ਹੁੰਦਾ ਹੀ ਨਹੀਂ। ਤੇ ਦੂਜੇ ਬੰਨੇ ਮਨਮੁਖ ਬਾਲਕ ਬਿਰਧ ਸਮਾਨ ਵੀ ਆ। ਮਨ ਦੇ ਪਿੱਛੇ ਤੁਰਨ ਵਾਲਾ ਜਵਾਨੀ 'ਚ ਹੀ ਬੁੱਢਾ ਹੋ ਜਾਂਦਾ। ਹੈਗੀ ਜਵਾਨੀ ਆ ਪਰ ਬੁੱਢਾ ਵਾ, ਬਜ਼ੁਰਗ ਵਾ, ਟੀਕੇ ਲਾ ਰਿਹਾ ਵਾ, ਤੁਰਿਆ ਨਹੀਂ ਜਾ ਰਿਹਾ, ਪਤਾ ਹੈ ਨਹੀਂ ਜ਼ਿੰਦਗੀ ਜਿਊਣ ਦਾ। ਇਹ ਹੁਣ ਆਪਾਂ ਫੈਸਲਾ ਕਰਨਾ ਬੁਢੇਪਾ ਲਾਗੇ ਆਉਣ ਦੇਣਾ ਕਿ ਉੱਦਾਂ ਬੁਢੇਪੇ ਨੂੰ ਦੂਰ ਕਰਨ ਦੇ ਬੜੇ ਆੜ ਪਾੜ ਬੰਦਾ ਵਰਤਦਾ। ਕਦੀ ਕੋਈ ਵਾਲ ਚਿੱਟਾ ਆ ਜਾਏ ਨਾ ਵਿੱਚ, ਟੈਨਸ਼ਨ ਜਿਹੀ ਹੋ ਜਾਂਦੀ ਇਹਨੂੰ। ਬੋਲੋ ਜੀ, ਮੈਨੂੰ ਪਤਾ ਤੁਹਾਡੇ 'ਚ ਕੋਈ ਨਹੀਂ ਇੱਦਾਂ ਦਾ ਪਿਆਰਾ ਬੈਠਾ। ਟੈਨਸ਼ਨ ਜਿਹੀ ਹੋ ਜਾਂਦੀ ਹੈ ਨਾ ਵੀ ਆਹ ਹੁਣ ਹੀਰੇ ਦਿਖਣ ਲੱਗ ਪਏ, ਇਹਨੂੰ ਥੋੜ੍ਹਾ ਕਾਲਾ ਕਰ ਲਈਏ। ਚਲੋ ਕਰ ਲਓ, ਪਰ ਕੀ ਕਰੋਗੇ? ਮੰਨ ਲਓ ਤੁਸੀਂ ਕਾਲਾ ਕਰ ਵੀ ਲਓਗੇ, ਚਮੜੀ ਦਾ ਕੀ ਕਰੋਗੇ? ਇਹ ਤੇ ਚੁੰਡੀ ਭਰਨੀ ਹੈ, ਉੱਥੇ ਰਹਿ ਜਾਣੀ ਮੁੜ ਕੇ ਚਮੜੀ। ਆ ਵੇਖੋ ਜਦੋਂ ਉਮਰ ਹੋ ਜਾਏ, ਇੱਥੇ ਤੁਸੀਂ ਨੌਜਵਾਨ ਦੀ ਚੁੰਡੀ ਭਰ ਕੇ ਵੇਖੋ ਤੇ ਉਸੇ ਵੇਲੇ ਸਕਿਨ ਵਾਪਸ ਚੱਲ ਜਾਂਦੀ ਹੈ ਆਪਣੀ ਜਗ੍ਹਾ ਤੇ। ਤੇ ਉੱਦਾਂ ਮੰਨ ਲਓ ਚਿਹਰੇ ਤੋਂ ਲੱਗਦਾ ਕਿ ਬੰਦੇ ਦੀ ਉਮਰ ਅਜੇ ਮਸਾਂ 40 ਕੁ ਸਾਲ, ਜਦੋਂ ਚੁੰਡੀ ਭਰੀਏ ਤੇ ਉੱਥੇ ਮਾਸ ਆਕੜਿਆ ਰਹਿੰਦਾ। ਸਮਝ ਆ ਜਾਂਦੀ ਹੈ ਕਿ ਬੰਦਾ ਤੇ ਸੁੱਖ ਨਾਲ ਉਮਰ ਵਾਹਵਾ ਲੰਘਾ ਚੁੱਕਾ। ਇਸ ਕਰਕੇ ਜੇ ਜਰਵਾਣਾ ਪਰਹਰੈ, ਅੱਗੇ ਬੋਲਿਓ, ਜਰ ਵੇਸ ਕਰਿੰਦੀ। ਕਈ ਤੇ ਸੁੱਖ ਨਾਲ ਇੰਨੀ ਵਧੀਆ ਤਰੀਕੇ ਨਾਲ ਕਾਲੀ ਕਰਦੇ, ਨਿਆਣਾ ਉਹਦਾ ਉਹ ਤੋਂ ਵੱਡਾ ਲੱਗਦਾ। ਹੁਣ ਗੁੱਸਾ ਨਾ ਮਨਾ ਲਿਓ, ਉਹਦਾ ਜਵਾਕ ਉਹ ਤੋਂ ਕਈ ਵਾਰੀ ਛੋਟਾ ਲੱਗਦਾ। ਉਹਨੂੰ ਕਈ ਪੁੱਛ ਲੈਂਦੇ ਵੀ ਵੱਡਾ ਭਰਾ ਤੇਰਾ? ਕਹਿੰਦਾ ਨਹੀਂ ਮੇਰੇ ਪਾਪਾ ਜੀ ਆ ਜੀ। ਤੋ ਮੈਂ ਕਹਿੰਦਾ ਕੇਸ ਭਾਵੇਂ ਸਾਰੇ ਚਿੱਟੇ ਹੋ ਜਾਣ, ਗੱਲ ਕੇਸਾਂ ਦੀ ਨਹੀਂ ਹੈ, ਗੱਲ ਸੁਰਤ ਉੱਚੀ ਕਰਨ ਦੀ ਲੋੜ ਆਪਾਂ ਨੂੰ। ਜੇ ਸੁਰਤ ਉੱਚੀ ਹੋਏਗੀ, ਉਪਦੇਸ਼ ਗੁਰੂ ਦਾ ਨਾਲ ਹੋਏਗਾ, ਤੇ ਫਿਰ ਸਮੇਂ ਦੇ ਹਾਣੀ ਬਣ ਕੇ ਆਪਾਂ ਜ਼ਿੰਦਗੀ ਬਤੀਤ ਕਰਾਂਗੇ। ਤੋ ਆਓ, ਇੱਕ ਚੀਜ਼ ਤਾਂ ਮੈਂ ਤਾਂ ਬੜੀ ਮੈਨੂੰ ਖੁਸ਼ੀ ਹੁੰਦੀ ਜਦੋਂ ਇੱਦਾਂ ਸੰਗਤ ਵਿੱਚ ਆਪਾਂ ਕੋਈ, ਹੁਣ ਤੁਸੀਂ ਵੇਖੋ ਕਿਰਤ ਕਰਦਿਆਂ ਹੀ ਸਰਦਾਰ ਅਮਰਜੀਤ ਸਿੰਘ ਹੋਣਾਂ ਨੇ ਬਾਣੀ ਦੀਆਂ ਤੁਕਾਂ ਯਾਦ ਕੀਤੀਆਂ ਸੁਣਾਤੀਆਂ। ਤੇ ਮੈਂ ਇੱਕ ਬੇਨਤੀ ਕਰਦਾ ਨਾ ਵੀ ਜੇ ਕਿੱਡਾ ਚੰਗਾ ਹੋਵੇ ਜੇ ਸਾਰਿਆਂ ਪਿੰਡਾਂ ਵਿੱਚ ਸਾਡੀਆਂ ਭੈਣਾਂ ਵੀਰ ਇੱਦਾਂ ਬਾਣੀ ਦੀਆਂ ਤੁਕਾਂ ਯਾਦ ਕਰਨ, ਬਾਣੀ ਯਾਦ ਕਰਨ। ਜਿੱਥੇ ਵੀ ਤੁਸੀਂ ਸਮਾਗਮ ਤੇ ਜਾਓ, ਕਿਸੇ ਦੇ ਘਰ ਅਖੰਡ ਪਾਠ ਦਾ ਭੋਗ ਹੀ ਹੋਵੇ, ਸਹਿਜ ਪਾਠ ਦਾ ਭੋਗ ਹੋਵੇ, ਉੱਥੇ ਕਹੋ 10 ਮਿੰਟ ਮੈਂ ਵਿਚਾਰ ਕਰਨੀ ਆ, ਉਪਦੇਸ਼ ਸਾਂਝਾ ਕਰਨਾ। ਆਪਾਂ ਸਾਰੇ ਬਾਣੀ ਪੜ੍ਹਦੇ ਹਾਂ ਤੇ ਸਾਰੇ ਸਾਡੇ ਗ੍ਰੰਥੀ ਸਿੰਘ, ਪਾਠੀ ਸਿੰਘ ਵੀਰ ਹਿੰਮਤ ਕਰਨ ਇੱਦਾਂ, ਤੇ ਘਰ ਘਰ ਗੁਰੂ ਦੀ ਗੱਲ ਚੱਲ ਪਊਗੀ ਨਾ। ਤੇ ਸਾਡੇ ਤਾਂ ਹੁਣ ਹਾਲਾਤ ਇਹ ਹੁੰਦੇ ਵੀ 100 ਬਰਾਤੀ ਜਾਂਦਾ ਬਰਾਤ 'ਚ ਤੇ ਗਾਂਹ ਨਹੀਂ ਤੁਰਦੇ, ਅੱਗੇ ਨਹੀਂ ਤੁਰਦੇ। ਕਹਿੰਦੇ ਕੀ ਆ? ਕਹਿੰਦੇ ਅਜੇ ਅਰਦਾਸ ਹੋਣੀ ਆ, ਅਰਦਾਸੀਆ ਸਿੰਘ ਨਹੀਂ ਆਇਆ। ਵੀ ਤੁਸੀਂ 100 ਬੰਦੇ ਆ, ਉਹ ਚੋਂ 20-30 ਨੇ ਗਾਤਰੇ ਪਾਏ, ਤੁਸੀਂ ਕਰ ਲਓ ਅਰਦਾਸ।
ਮਤਲਬ ਸਾਨੂੰ ਅਰਦਾਸ ਕਰਨੀ ਵੀ ਨਹੀਂ ਆਉਂਦੀ। ਉੱਦਾਂ ਕਹੀ ਜਾਣਗੇ ਖੰਡੇ ਦੀ ਪੌਲ ਕਦੋਂ ਲਈ ਆ? ਮੈਂ ਤਾਂ ਨਿੱਕੇ ਹੁੰਦਿਆਂ ਲੈ ਲਈ ਖੰਡੇ ਦੀ ਪੌਲ। ਮੈਂ ਤੇ ਪਾਪਾ ਜੀ ਦੀ ਉਂਗਲ ਫੜ ਕੇ ਗੁਰਦੁਆਰੇ ਜਾਂਦਾ ਹੁੰਦਾ ਸੀ ਤੇ ਸੁੱਖ ਨਾਲ ਅਰਦਾਸ ਮੈਨੂੰ, ਉੱਚੀ ਬੋਲੋ ਜੀ, ਅਰਦਾਸ ਆਉਂਦੀ ਨਹੀਂ ਹੈ, ਪਾਠ ਨਹੀਂ ਆਉਂਦਾ। ਇਹ ਚੀਜ਼ਾਂ ਸਿੱਖਣ ਦੀ ਲੋੜ ਆ ਸਾਧ ਸੰਗਤ ਜੀ। ਤਾਂ ਤੁਹਾਡੇ ਸਾਹਮਣੇ ਵੇਖੋ ਕਿੰਨੀਆਂ ਤੁਕਾਂ ਮੂੰਹ ਜ਼ਬਾਨੀ ਸੁਣਾ ਗਏ ਆ, ਤੇ ਕਈ ਸਾਡੇ ਪ੍ਰਚਾਰਕ ਵੀ ਵੇਖ ਵੇਖ ਕੇ ਬੋਲਦੇ ਆ ਬਾਣੀ ਦੀਆਂ ਤੁਕਾਂ, ਕਈ ਵੇਖ ਕੇ ਬਾਣੀ ਪੜ੍ਹਦੇ ਆ, ਤੋ ਸਾਰੀਆਂ ਤੁਹਾਨੂੰ ਉੱਦਾਂ ਹੀ ਸੁਣਾ ਗਏ ਆ। ਇਹਦਾ ਮਤਲਬ ਬਾਣੀ ਗਾ ਕੇ ਪੜ੍ਹੋ, ਬਾਣੀ ਤੇ ਯਾਦ ਬੜੀ ਸੌਖੀ ਹੁੰਦੀ ਹੈ ਜੀ। ਤੁਸੀਂ ਬਾਣੀ ਨੂੰ ਗਾ ਕੇ ਪੜ੍ਹ, ਕੋਈ ਸ਼ਬਦ ਨੂੰ ਤੁਸੀਂ ਗਾ ਕੇ ਪੜ੍ਹੋ, 2-3 ਵਾਰ ਪੜ੍ਹ ਲਓ, ਸ਼ਬਦ ਉੱਦਾਂ ਹੀ ਯਾਦ ਹੋ ਜਾਣਾ। ਗਾਣੇ ਕਿੱਦਾਂ ਯਾਦ ਕੀਤੇ ਆ? ਕਈ ਕਹਿਣਗੇ ਮੁਹੰਮਦ ਰਫੀ ਦਾ ਹੈ, ਇਹ ਫਲਾਣੇ ਦਾ ਜੀ, ਪੁਰਾਣੀਆਂ ਪੁਰਾਣੀਆਂ ਫਿਲਮਾਂ ਦੇ ਗਾਣੇ ਯਾਦ ਕਰੀ ਜਾਣਗੇ, ਆ ਗਾਇਕਾਂ ਦੇ ਗਾਣੇ ਯਾਦ ਕਰਕੇ ਬੈਠੇ ਆ। ਤੇ ਬਾਣੀ ਆਪਣੇ ਸਤਿਗੁਰ ਨੇ ਉਚਾਰਨ ਕੀਤੀ, ਇਹ ਪੜ੍ਹੋ ਹਾਂ ਜਿੰਨੀ ਮਰਜ਼ੀ, ਘਰਾਂ 'ਚ ਬਾਣੀ ਲੈ ਕੇ ਆਓ, ਗੁਰੂ ਦਾ ਉਪਦੇਸ਼ ਲੈ ਕੇ ਆਓ, ਕਿੱਡਾ ਵਧੀਆ ਮਾਹੌਲ ਬਣੇਗਾ ਸਾਡੇ ਘਰਾਂ ਦਾ। ਤੋ ਆਓ ਸਾਧ ਸੰਗਤ, ਆਪਾਂ ਪੌੜੀ ਦਾ ਪਾਠ ਸਰਵਣ ਕੀਤਾ ਹੈ ਜੀ। 522 ਅੰਕ ਹੈ ਜੀ ਗੁਰੂ ਗ੍ਰੰਥ ਸਾਹਿਬ ਦਾ। ਗੁਜਰੀ ਕੀ ਵਾਰ ਜਿਹੜੀ ਗੁਰੂ ਪੰਚਮ ਪਾਤਸ਼ਾਹ ਦੀ ਹੈ, ਉਸ ਵਾਰ ਦੇ ਵਿੱਚ 16 ਨੰਬਰ ਪੌੜੀ ਹੈ ਜੀ। ਇਹ 16 ਨੰਬਰ ਪੌੜੀ ਹੈ ਜੀ, ਇਹ ਚੇਤਾ ਰੱਖਣਾ। ਅੰਕ ਗੁਰੂ ਗ੍ਰੰਥ ਸਾਹਿਬ ਦਾ 500 ਕਿੰਨਾ ਜੀ? 522। ਤੋ ਆਓ ਵਿਚਾਰ ਸਾਂਝੇ ਕਰਨ ਤੋਂ ਪਹਿਲਾਂ ਜਿੰਨੇ ਤੁਸੀਂ ਲਾਈਵ ਘਰਾਂ 'ਚ ਬੈਠੇ ਵੀ ਸਰਵਣ ਕਰ ਰਹੇ ਹੋ, ਗੁਰੂ ਦੀ ਗੋਦ ਵਿੱਚ ਬੈਠਿਆਂ ਵੀ ਬੜੇ ਪਿਆਰ ਨਾਲ ਸਰਵਣ ਕਰ ਰਹੇ ਹੋ, ਬੁਲੰਦ ਆਵਾਜ਼ ਵਿੱਚ ਫਤਿਹ ਬੁਲਾਓ ਤੇ ਗੱਜ ਕੇ ਆਖੋ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ। ਆਓ ਜੀ ਰਲ ਕੇ ਇੱਕ ਵਾਰੀ ਬਾਣੀ ਦੀਆਂ ਤੁਕਾਂ ਪੜ੍ਹ ਲਈਏ, ਫਿਰ ਆਪਾਂ ਵਿਚਾਰ ਸਾਂਝੇ ਕਰਦੇ ਹਾਂ। ਸੋ ਸਤਿਗੁਰ ਧੰਨ ਧੰਨ, ਸੋ ਸਤਿਗੁਰ ਧੰਨ ਧੰਨ। ਵੇਖੋ ਕਿੱਡੀ ਕਮਾਲ ਦੀ ਗੱਲ ਹੈ, ਲੋਕੀ ਆਪਣੇ ਬਾਬਿਆਂ ਨੂੰ ਧੰਨ ਧੰਨ ਕਹੀ ਜਾਂਦੇ। ਇਹ ਧੰਨ ਧੰਨ ਸ਼ਬਦ ਸਾਡੇ ਗੁਰੂ ਦਾ ਰਾਖਵਾਂ ਸ਼ਬਦ ਹੈ ਜੀ। ਕਈ ਪੁੱਛਦੇ ਆ ਜੀ ਤੁਹਾਨੂੰ ਕੀ ਤਕਲੀਫ ਹੈ ਜੇ ਅਸੀਂ ਆਪਣੇ ਬਾਬੇ ਨੂੰ ਧੰਨ ਧੰਨ ਕਹਿੰਦੇ ਆ? ਤੇ ਲਓ ਮੈਂ ਹੁਣ ਤੁਹਾਡੇ ਸਾਹਮਣੇ ਐਗਜ਼ਾਮਪਲ ਦੇਣ ਲੱਗਾ, ਤੁਸੀਂ ਆਪੇ ਹਿਸਾਬ ਲਾ ਲਿਓ ਵੀ ਆਪਾਂ ਨੂੰ ਤਕਲੀਫ ਹੋਣੀ ਚਾਹੀਦੀ ਹੈ ਕਿ ਨਹੀਂ ਹੋਣੀ ਚਾਹੀਦੀ। ਜਿਵੇਂ ਕਿਸੇ ਸਕੂਲ ਵਿੱਚ ਤੁਸੀਂ ਜਾਓ ਜੀ, ਬੋਲੋ ਜੀ, ਤੁਸੀਂ ਕਿਸੇ ਤੇ ਤੁਸੀਂ ਪ੍ਰਿੰਸੀਪਲ ਸਾਹਿਬ ਨੂੰ ਮਿਲਣਾ ਹੋਵੇ ਜਾ ਕੇ ਸਕੂਲ 'ਚ, ਕਿਹਨੂੰ ਮਿਲਣਾ ਹੋਵੇ ਜੀ? ਤੇ ਪ੍ਰਿੰਸੀਪਲ ਸਾਹਿਬ ਆਪਣੇ ਆਫਿਸ ਵਿੱਚ ਬੈਠੇ ਹੋਣ ਤੇ ਗੇਟ ਤੇ ਜਿਹੜਾ ਗੇਟ ਖੋਲ੍ਹਣ ਵਾਲਾ ਵੀਰ ਆ, ਜੇ ਉਹ ਕਵੇ ਜੀ ਮੈਂ ਪ੍ਰਿੰਸੀਪਲ ਹੀ ਹਾਂ, ਮੈਨੂੰ ਮਿਲ ਲਓ, ਬੋਲੋ ਜੀ, ਤੁਸੀਂ ਕਹੋਗੇ ਨਹੀਂ ਜੀ ਮੈਂ ਤੇ ਪ੍ਰਿੰਸੀਪਲ ਨੂੰ ਮਿਲਣਾ। ਫੇਰ ਤੁਸੀਂ ਥੋੜ੍ਹਾ ਜਿਹਾ ਅੱਗੇ ਜਾਓ, ਅੱਗੇ ਜਿਹੜਾ ਸਟਾਫ ਨੂੰ ਚਾਹ ਪਾਣੀ ਪਿਆਉਣ ਵਾਲਾ ਉੱਥੇ ਅੱਗੇ ਵੀਰ ਰੱਖਿਆ ਜਾਂ ਭੈਣ, ਉਹ ਵੀ ਕਵੇ ਜੀ ਮੈਂ ਵੀ ਪ੍ਰਿੰਸੀਪਲ ਹਾਂ, ਮੈਨੂੰ ਮਿਲ ਲਓ।
ਫਿਰ ਅੱਗੇ ਜਿਹੜਾ ਕਲਾਸ ਇੰਚਾਰਜ ਆ ਉਹ ਕਹੇ ਜੀ ਮੈਂ ਪ੍ਰਿੰਸੀਪਲ ਆ, ਮੈਨੂੰ ਮਿਲ ਲਓ। ਤੇ ਤੁਸੀਂ ਅੱਗਿਓਂ ਕੀ ਕਹੋਗੇ ਭਲਾ? ਵੀ ਸਕੂਲ 'ਚ ਪ੍ਰਿੰਸੀਪਲ ਇੱਕ ਹੀ ਹੁੰਦਾ, ਟੀਚਰ ਜ਼ਿਆਦੇ ਹੋ ਸਕਦੇ ਪਰ ਪ੍ਰਿੰਸੀਪਲ ਇੱਕ ਹੀ ਹੋ ਸਕਦਾ। ਕਿਉਂ ਪਿਆਰਿਓ? ਇੱਕ ਹੀ ਹੋ ਸਕਦਾ ਨਾ। ਬਸ ਐਦਾਂ ਹੀ ਆ, ਜਿੱਦਾਂ ਪ੍ਰਿੰਸੀਪਲ ਸਕੂਲ 'ਚ ਇੱਕ ਹੀ ਹੋ ਸਕਦਾ ਤੇ ਥਾਣੇ ਦੇ ਵਿੱਚ SHO ਕਿੰਨੇ ਹੁੰਦੇ ਜੀ ਭਲਾ? ਉੱਚੀ ਬੋਲੋ ਪਿਆਰਿਓ, ਇੱਕ ਹੀ ਹੁੰਦਾ ਨਾ। ਸਿਪਾਹੀ ਜਿੰਨੇ ਮਰਜ਼ੀ ਹੋ ਸਕਦੇ ਆ, ਪਰ ਥਾਣੇਦਾਰ, SHO, ਕਿਸੇ ਦਫ਼ਤਰ ਦੇ ਵਿੱਚ ਤੁਸੀਂ ਜਾਓਗੇ, SSP ਨੂੰ ਮਿਲਣ ਜਾਓ, ਇੱਦਾਂ ਜਿਹੜਾ ਸੰਤ ਗੁਰੂ, ਇਹ ਸ਼ਬਦ ਰਾਖਵੇਂ ਸ਼ਬਦ ਆ ਸਾਡੇ ਗੁਰੂ ਦੇ, ਇਹ ਗੁਰੂ ਦੇ ਰਾਖਵੇਂ ਸ਼ਬਦ ਆ। ਹੁਣ ਜਿਹੜਾ ਸਿਰ ਗੁਰੂ ਅੱਗੇ ਝੁਕਣਾ ਚਾਹੀਦਾ ਉਹ ਸਿਰ ਅਸੀਂ ਕਿਸੇ ਹੋਰ ਅੱਗੇ ਝੁਕਾਈ ਜਾਈਏ, ਫਿਰ ਇਹ ਸੇਮ ਇਦਾਂ ਹੀ ਆ ਜਿਵੇਂ ਇੱਕ ਸਕੂਲ ਵਿੱਚ ਸਾਰੇ ਕਹੀ ਜਾਣ ਵੀ ਅਸੀਂ ਸਾਰੇ ਪ੍ਰਿੰਸੀਪਲ ਆ, ਵੀ ਤੁਸੀਂ ਮੈਨੂੰ ਵੀ ਮਿਲ ਲਓ, ਮੈਨੂੰ ਵੀ ਮਿਲ ਲਓ, ਮੈਨੂੰ ਵੀ ਮਿਲ ਲਓ। ਨਾ, ਇਹ ਰਾਖਵਾਂ ਸ਼ਬਦ ਹੈ ਜੀ। ਇਦਾਂ ਜਿਹੜਾ ਸੰਤ ਵਾ, ਸੰਤ ਸ਼ਬਦ ਗੁਰੂ ਦਾ ਰਾਖਵਾਂ ਸ਼ਬਦ ਆ। ਲਓ ਤੁਕ ਸੁਣ ਲਓ, ਭਾਗ ਹੋਆ ਗੁਰ, ਪੜੋ ਪਿਆਰਿਓ, ਭਾਗ ਹੋਆ ਗੁਰ। ਇੱਥੇ ਗੁਰ ਦੇ ਰਾਰੇ ਨੂੰ ਸਿਹਾਰੀ ਹੈ, ਜਿਹਦਾ ਮਤਲਬ ਹੈ ਬੜੇ ਵੱਡੇ ਭਾਗ ਹੋਏ ਤੇ ਮੇਰੇ ਗੁਰੂ ਨੇ ਮੈਨੂੰ ਸੰਤ ਮਿਲਾਤਾ। ਲਓ ਹੁਣ ਕਿਹੜਾ ਸੰਤ ਮਿਲਾਤਾ ਜੀ? ਗੁਰੂ ਅਰਜਨ ਸਾਹਿਬ ਵੇਲੇ, ਗੁਰੂ ਨਾਨਕ ਸਾਹਿਬ ਵੇਲੇ ਕਿਹੜਾ ਸੰਤ ਸੀ ਜਿਹੜਾ ਗੁਰੂ ਨੇ ਸੰਤ ਮਿਲਾਤਾ? ਅਗਲੀ ਤੁਕ ਪੜ੍ਹ ਲਓ, ਗੱਲ ਸਪਸ਼ਟ ਹੋ ਜਾਣੀ ਹੈ। ਪ੍ਰਭ ਅਵਿਨਾਸੀ, ਯਾਨੀ ਕਿ ਪ੍ਰਭੂ ਸੰਤ ਮੇਰੇ ਗੁਰੂ ਨੇ ਮੈਨੂੰ ਘਰੇ ਮਿਲਾਤਾ। ਇਹ ਫਿਰ ਸੰਤ ਸ਼ਬਦ ਕਿਹਦੇ ਲਈ ਆਇਆ ਹੋਇਆ? ਮੈਂ ਹੁਣੇ ਕਹਿ ਕੇ ਹਟਿਆ ਜੀ ਅਜੇ। ਗੁਰੂ ਲਈ, ਅਕਾਲ ਪੁਰਖ ਲਈ, ਵਾਹਿਗੁਰੂ ਲਈ। ਭਾਗ ਹੋਆ ਗੁਰ ਪ੍ਰਭ ਅਬਿਨਾਸੀ, ਯਾਨੀ ਕਿ ਗੁਰੂ ਨੇ ਪ੍ਰਭੂ ਰੂਪੀ ਸੰਤ ਮੈਨੂੰ ਮੇਰੇ ਘਰੇ ਹੀ ਮਿਲਾ ਦਿੱਤਾ, ਹੁਣ ਮੈਨੂੰ ਬਾਹਰ ਜਾਣ ਦੀ ਲੋੜ। ਤੇ ਹੁਣ ਆਪੇ ਹਿਸਾਬ ਲਾ ਲਓ, ਜਿਹੜਾ ਸੰਤ ਸ਼ਬਦ ਗੁਰੂ ਪ੍ਰਮਾਤਮਾ ਦਾ ਰਾਖਵਾਂ ਸ਼ਬਦ ਸੀ, ਤੇ ਸਾਡੇ ਅੱਜ ਆਮ ਹੀ ਜਣਾ ਖਣਾ ਹੀ ਆਪਣੇ ਨਾਂ ਦੇ ਨਾਲ ਸ਼ਬਦ ਲਵਾਈ ਫਿਰਦਾ, ਆਪੇ ਲਵਾਈ ਫਿਰਦੇ, ਤੇ ਨਾਲੇ ਕਹੀ ਵੀ ਜਾਂਦੇ, ਉਹ ਥੋੜਾ ਕਹਿੰਦੇ ਸੀ ਸਾਨੂੰ ਸੰਤ ਕਹੋ, ਉਹ ਥੋੜਾ ਕਹਿੰਦੇ ਸੀ। ਟਰਾਲੀਆਂ ਤੇ ਉਹਨਾਂ ਲਿਖਾਇਆ, ਗੱਡੀਆਂ ਤੇ ਉਹਨਾਂ ਤੇ ਲਿਖਾਇਆ, ਚਿਮਚਿਆਂ ਤੇ ਉਹਨਾਂ ਨੇ ਲਿਖਾਇਆ, ਥਾਲੀਆਂ ਤੇ ਉਹਨਾਂ ਨੇ ਲਿਖਾਇਆ, ਪਾਣੀ ਢੋਣ ਵਾਲੀਆਂ ਗੱਡੀਆਂ ਤੇ, ਬੋਲੋ ਪਿਆਰਿਓ, ਤੇ ਅਜੇ ਕਹੀ ਜਾਂਦੇ ਉਹ ਥੋੜਾ ਕਹਿੰਦੇ ਸੀ। ਜਦੋਂ ਲੋਕ ਧੱਕੇ ਨਾਲ ਕਹੀ ਜਾਂਦੇ ਆ ਨਾ, ਅੰਦਰ ਖਿਆਲ ਸੀ ਉਹਨਾਂ ਦੇ। ਤੁਸੀਂ ਕਿਤੇ ਕਿਸੇ ਬਾਬੇ ਨੂੰ ਭਾਈ ਕਹਿ ਕੇ ਸੰਬੋਧਨ ਕਰ ਦੋ ਸਟੇਜ ਤੋਂ, ਸੱਤੀ ਕੱਪਣੀ ਅੱਗ ਲੱਗ ਜਾਂਦੀ ਹੈ। ਕਿਸੇ ਬਾਬੇ ਦੇ ਨਾਂ ਦੇ ਨਾਲ ਸੰਤ ਲੱਗਾ ਹੋਵੇ, ਤੁਸੀਂ ਸਟੇਜ ਤੋਂ ਸਟੇਜ ਸੈਕਟਰੀ ਕਹਦੇ ਭਾਈ ਸਾਹਿਬ ਜੀ ਹੁਣ ਤੁਹਾਡੇ ਸਾਹਮਣੇ ਪ੍ਰਵਚਨ ਕਰਨਗੇ, ਤੇ ਭਾਈ ਸਾਹਿਬ ਦਾ ਬੋਲਬਾਲਾ ਉਸੇ ਵੇਲੇ ਵਿਗੜ ਜਾਂਦਾ ਵੀ ਮੈਨੂੰ ਤੁਸੀਂ ਭਾਈ ਸਾਹਿਬ ਕਿਉਂ ਕਹਿਤਾ, ਬਲਕਿ ਭਾਈ ਪਦਵੀ ਕਿੱਡੀ ਉੱਚੀ ਆ। ਇਸ ਕਰਕੇ ਅੱਜ ਧੰਨ ਧੰਨ ਕਹੋ, ਪਰ ਕਿਹਨੂੰ? ਆਪਣੇ ਸਤਿਗੁਰ ਨੂੰ, ਤੇ ਖੁੱਲ ਕੇ ਕਹੋ, ਸੋ ਸਤਿਗੁਰ ਧੰਨ ਧੰਨ, ਸੋ ਸਤਿਗੁਰ ਧੰਨ ਧੰਨ।
ਵਾਹ ਵਾਹ। ਅੱਛਾ, ਧੰਨ ਧੰਨ ਕਿਉਂ ਕਹਿਣਾ? ਜਿਨਾ ਭਰਮ ਗੜ ਤੋੜਿਆ, ਜਿਨਾ ਭਰਮ ਗੜ ਤੋੜਿਆ, ਸੋ ਸਤਿਗੁਰ ਵਾਹ ਵਾਹ, ਸੋ ਸਤਿਗੁਰ ਵਾਹ ਵਾਹ। ਜਿਨ ਹਰ ਸਿਉ ਜੋੜਿਆ, ਜਿਨ ਹਰ ਸਿਉ ਜੋੜਿਆ, ਜਿਨ ਹਰ ਸਿਉ ਜੋੜਿਆ, ਜਿਨ ਹਰ ਸਿਉ ਜੋੜਿਆ। ਮਹਿਮਾ ਕਹੀ ਨਾ ਜਾਏ, ਮਹਿਮਾ ਕਹੀ ਨਾ ਜਾਏ, ਮਹਿਮਾ ਕਹੀ ਨਾ ਜਾਏ, ਮਹਿਮਾ ਕਹੀ ਨਾ ਜਾਏ। ਗੁਰ ਸਮਰੱਥ ਦੇਵ, ਗੁਰ ਸਮਰੱਥ ਦੇ, ਸੋ ਸਤਿਗੁਰ ਧੰਨ ਧੰਨ, ਸੋ ਸਤਿਗੁਰ ਧੰਨ ਧੰਨ। ਜਿਨ ਭਰਮ ਗੜ ਤੋੜਿਆ, ਜਿਨ ਭਰਮ ਗੜ ਤੋੜਿਆ। ਕਹਿੰਦੇ ਸੋ ਸਤਿਗੁਰ ਧੰਨ ਧੰਨ, ਉਹ ਸਤਿਗੁਰੂ ਧੰਨਤਾ ਦਾ ਯੋਗ ਹੈ। ਜਿੰਨੀ ਵਾਰ ਵੀ ਉਹਨੂੰ ਧੰਨ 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 ਕਹੀਏ, ਉਨੀ ਵਾਰ ਥੋੜਾ ਹੈ। ਮਹਾਰਾਜ ਕਿਉਂ? ਕਹਿੰਦੇ ਜਿਨ, ਜਿਸ ਨੇ ਭਰਮ ਗੜ ਤੋੜਿਆ, ਗੜ ਕਹਿੰਦੇ ਕਿਲੇ ਨੂੰ, ਜਿਹਨੇ ਭਰਮ ਦਾ ਕਿਲਾ ਹੀ ਤੋੜ ਦਿੱਤਾ, ਭਰਮ ਦਾ ਗੜ ਭੰਨ ਦਿੱਤਾ। ਇਹਦਾ ਮਤਲਬ ਬੰਦੇ ਦੇ ਅੰਦਰ ਭਰਮ ਦਾ ਗੜ ਹੈ ਜਿਹੜਾ ਗੁਰੂ ਜੀ ਤੋੜਦੇ ਨੇ। ਭਰਮ ਹੀ ਹੈ ਜਿਹੜੇ ਭਜਾਈ ਫਿਰਦੇ ਸਾਨੂੰ, ਭਰਮ ਭਟਕਣਾ। ਜਦੋਂ ਤੱਕ ਪੱਤਾ ਦਰਖਤ ਨਾਲ ਜੁੜਿਆ ਹਰਿਆ ਰਹਿੰਦਾ, ਜਦੋਂ ਪੱਤਾ ਦਰਖਤ ਨਾਲੋਂ ਟੁੱਟ ਜਾਏ ਉਹਨੂੰ ਫਿਰ ਹਵਾ ਇੱਕ ਥਾਂ ਤੇ ਟਿਕਣ ਨਹੀਂ ਦਿੰਦੀ। ਆਪਾਂ ਗਾਥਾ ਬਾਣੀ 'ਚ ਪੜ੍ਹਦੇ ਹਾਂ, ਪੱਤਰ ਪੁਰਜੇਨ, ਪੱਤਾ ਭੁਰ ਗਿਆ, ਝੜੀਆਂ ਝੜ ਗਿਆ, ਨਹਿ ਜੜੀਆਂ ਪੇੜ ਸੰਪਤਾ।
ਪੱਤਾ ਟਾਹਣੀ ਨਾਲੋਂ ਟੁੱਟਾ, ਜ਼ਮੀਨ ਤੇ ਜਾ ਡਿੱਗਾ। ਸ਼ਾਮਾਂ ਤੱਕ ਉਹਦੇ ਰੰਗ ਵਿੱਚ ਫਰਕ ਪੈ ਗਿਆ। ਹਵਾ ਆਈ, ਪੱਤੇ ਨੂੰ ਉਡਾ ਕੇ ਲੈ ਗਈ। ਫਿਰ ਹਵਾ ਰੁਕੀ, ਪੱਤਾ ਜ਼ਮੀਨ ਤੇ ਜਾ ਡਿੱਗਾ। ਹਵਾ ਦਾ ਰੁਖ ਬਦਲਿਆ, ਹਵਾ ਦੂਜੇ ਬੰਨੇ ਆਈ, ਪੱਤੇ ਨੂੰ ਫੇਰ ਉਡਾ ਕੇ ਲੈ ਗਈ। ਹਵਾ ਰੁਕੀ, ਪੱਤਾ ਫੇਰ ਜ਼ਮੀਨ ਤੇ ਆ ਗਿਆ। ਪੱਤੇ ਦੇ ਪੈਰ ਨਹੀਂ ਹਵਾ ਜ਼ਮੀਨ ਤੇ ਲੱਗਣ ਦਿੰਦੀ, ਕਦੀ ਕਿਸੇ ਬੰਨੇ ਉਡਾ ਕੇ ਲੈ ਜਾਂਦੀ ਹੈ, ਕਦੀ ਕਿਸੇ ਬੰਨੇ ਉਡਾ ਕੇ ਲੈ ਜਾਂਦੀ ਹੈ। ਪੱਤਾ ਕੌਣ ਹੈ? ਆਪਾਂ। ਦਰਖਤ ਕੀ ਹੈ? ਮੇਰਾ ਗੁਰੂ। ਜਦੋਂ ਮਨੁੱਖ ਗੁਰੂ ਨਾਲੋਂ ਟੁੱਟਦਾ ਹੈ ਨਾ, ਫਿਰ ਪਖੰਡ ਕਰਮ ਕਾਂਡ ਦੀ ਹਵਾ ਉਹਦੇ ਜ਼ਮੀਨ ਤੇ ਪੈਰ ਲੱਗਣ ਨਹੀਂ ਦਿੰਦੀ। ਭਟਕਦਾ ਹੀ ਫਿਰਦਾ, ਕਦੀ ਇੱਧਰ, ਕਦੀ ਇੱਧਰ, ਕਦੀ ਇੱਧਰ। ਆ ਜਿਹੜੇ ਤੁਰੇ ਫਿਰਦੇ ਨਾ ਥਾਂ ਥਾਂ ਤੇ, ਤਰਸ ਕਰਿਆ ਕਰੋ, ਵਿਚਾਰੇ ਟੁੱਟੇ ਹੋਏ ਪੱਤੇ ਨੇ। ਜਿਹੜੇ ਇੱਕ ਗੁਰੂ ਦੇ ਚਰਨਾਂ 'ਚ ਆਣ ਕੇ ਬਹਿ ਗਏ, ਸਮਝ ਲਓ ਅਜੇ ਜੁੜੇ ਹੋਏ ਨੇ। ਉਹ ਆਪਣੇ ਗੁਰੂ ਤੋਂ ਬਿਨਾਂ ਕਿਸੇ ਹੋਰ ਦਾ ਓਟ ਆਸਰਾ ਨਹੀਂ ਤੱਕਦੇ। ਅੱਛਾ, ਇੱਕ ਬੇਨਤੀ ਹੋਰ ਕਰਾਂ। ਪੱਤਾ ਟੁੱਟ ਗਿਆ, ਸੁੱਕ ਗਿਆ, ਉਹਦੇ ਕੋਲ ਕੋਈ ਮੌਕਾ ਨਹੀਂ ਦੁਬਾਰਾ ਆਪਣੇ ਮੂਲ ਨਾਲ ਜੁੜਨ ਦਾ। ਉਹ ਜੁੜ ਨਹੀਂ ਸਕਦਾ ਹੁਣ ਦੁਬਾਰਾ। ਕਈ ਵਾਰੀ ਵੇਖਿਆ ਬੱਚੇ ਖੇਡਦੇ ਖੇਡਦੇ ਕੋਈ ਟਾਹਣੀ ਟੁੱਟ ਜਾਏ ਫੁੱਲ ਦੀ, ਕਿਤੇ ਫੁੱਲ ਟੁੱਟ ਜਾਏ ਬੱਚਿਆਂ ਕੋਲੋਂ, ਕਈ ਵਾਰੀ ਕੁੱਟ ਤੋਂ ਡਰਦਿਆਂ ਉਹ ਫਿਰ ਉੱਥੇ ਹੀ ਟਾਹਣੀ ਲਾ ਦੇਣਗੇ ਵਿੱਚ ਵੀ ਸਾਨੂੰ ਘਰ ਦੇ ਝਿੜਕਾਂ ਨਾ ਮਾਰਨ। ਕਈ ਵਾਰੀ ਵੇਖਿਆ ਨਾ ਬੱਚੇ ਖੇਡਦੇ ਖੇਡਦੇ ਕੋਈ ਫੁੱਲ ਦੀ ਟਾਹਣੀ ਟੁੱਟ ਜਾਏ ਉਹਨਾਂ ਕੋਲੋਂ, ਪਰ ਸ਼ਾਮਾਂ ਪੈਣ ਤੱਕ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਉਹ ਫੁੱਲ ਮੁਰਝਾ ਜਾਂਦਾ, ਤੇ ਪਤਾ ਲੱਗਦਾ ਵੀ ਇਹ ਕਿਸੇ ਬੱਚੇ ਸ਼ਰਾਰਤੀ ਨੇ ਟਾਹਣੀ ਟੁੱਟ ਗਈ ਸੀ ਉਹਦੇ ਕੋਲੋਂ, ਤੇ ਉਹਨੇ ਆਪਣੀ ਕੁੱਟ ਤੋਂ ਡਰਦਿਆਂ ਮੈਨੂੰ ਕੋਈ ਕਵੇ ਨਾ ਕਰਦਾ, ਤੇ ਉਹ ਹਾਰ ਕੇ ਫਿਰ ਘਰ ਦੇ ਚੁੱਕ ਕੇ ਟਾਹਣੀ ਨੂੰ ਪਰਾਂ ਸੁੱਟ ਦਿੰਦੇ ਆ। ਜਦੋਂ ਪੱਤਾ ਟਾਹਣੀ ਨਾਲੋਂ ਟੁੱਟਾ, ਉਹਦੀ ਹਰਿਆਵਲ ਵਿੱਚ ਫਰਕ ਪੈ ਗਿਆ। ਪੱਤੇ ਕੋਲ ਕੋਈ ਮੌਕਾ ਨਹੀਂ ਹੈਗਾ ਦੁਬਾਰਾ ਆਪਣੇ ਧੁਰੇ ਨਾਲ ਜੁੜਨ ਦਾ। ਪਰ ਪਾਤਸ਼ਾਹ ਕਹਿੰਦੇ, ਬੰਦਿਆ ਤੇਰੇ ਕੋਲ ਬਹੁਤ ਮੌਕੇ ਨੇ, ਤੂੰ ਟੁੱਟ ਚੁੱਕਾ ਹੈ, ਦੁਬਾਰਾ ਜੁੜ ਸਕਦਾ ਹੈ, ਤੇਰੇ ਕੋਲ ਮੌਕਾ ਹੈ। ਜੋੜੂ ਕੌਣ? ਗੁਰੂ। ਤਾਂ ਆਖਿਆ ਸੀ ਸੋ ਸਤਿਗੁਰੂ ਵਾਹ ਵਾਹ ਜਿਨ ਹਰ ਸਿਉ। ਪੱਤਾ ਨਹੀਂ ਜੁੜ ਸਕਦਾ ਨਾ, ਪਰ ਗੁਰੂ ਤੈਨੂੰ ਜੋੜ ਸਕਦਾ ਹੈ। ਇਸ ਕਰਕੇ ਅਸੀਂ ਗੁਰੂ ਨੂੰ ਵਾਹ ਕਹਿੰਦੇ ਹਾਂ, ਇਸ ਕਰਕੇ ਅਸੀਂ ਗੁਰੂ ਨੂੰ ਧੰਨ ਕਹਿੰਦੇ ਹਾਂ ਕਿ ਟੁੱਟੇ ਹੋਏ ਨੂੰ ਵੀ ਗੁਰੂ ਜੀ ਦੁਬਾਰਾ ਜੋੜ ਸਕਦੇ ਨੇ। ਇਸ ਕਰਕੇ ਤਾਂ ਹੀ ਆਖਿਆ ਸੀ ਕਿ ਗੁਰੂ ਦੀ ਜਿਹੜੀ ਮਹਿਮਾ ਹੈ, ਗੁਰੂ ਦੀ ਜਿਹੜੀ ਮਹਿਮਾ ਹੈ, ਇਹ ਜਿੰਨੀ ਵਾਰ ਵੀ ਕਰੀਏ ਓਨੀ ਵਾਰ ਹੀ ਥੋੜਾ ਹੈ, ਜਿੰਨੀ ਵਡਿਆਈ ਕਰੀਏ ਓਨੀ ਥੋੜੀ ਹੈ। ਤੋ ਪਾਤਸ਼ਾਹ ਜੀ ਇੱਥੇ ਕਿੱਡਾ ਪਿਆਰਾ ਬਚਨ ਕਰਦੇ ਨੇ, ਸੋ ਸਤਿਗੁਰ ਧੰਨ ਧੰਨ ਜਿਨ ਭਰਮ ਗੜ੍ਹ ਤੋੜਿਆ, ਜਿਹਨੇ ਭਰਮ ਦਾ ਗੜ੍ਹ ਹੀ ਭੰਨ ਕੇ ਰੱਖ ਦਿੱਤਾ। ਆਪਾਂ ਪਾਤਸ਼ਾਹ ਦੀ ਬਾਣੀ ਪੜ੍ਹਦੇ ਹਾਂ, ਫੂਟੋ ਆਂਡਾ ਭਰਮ ਕਾ। ਸਾਰੇ ਬੋਲੋ ਜੀ, ਫੂਟੋ ਆਂਡਾ ਭਰਮ ਕਾ। ਸਤਿਗੁਰ ਨੇ ਭਰਮ ਨੂੰ ਨਾ ਆਂਡਾ ਕਿਹਾ ਬਾਣੀ 'ਚ।
ਆਂਡਾ ਕਿਉਂ ਸ਼ਬਦ ਵਰਤਿਆ ਭਲਾ ਜੀ? ਕਿਉਂਕਿ ਜਿਹੜਾ ਪੰਛੀ ਦਾ ਬੱਚਾ ਹੁੰਦਾ ਆਂਡੇ ਦੇ ਵਿੱਚ ਹੁੰਦਾ ਹੈ। ਜਦੋਂ ਤੱਕ ਉਹ ਆਂਡੇ ਦੇ ਵਿੱਚ ਹੈ, ਉਹਨੂੰ ਬਾਹਰ ਦੀ ਦੁਨੀਆ ਦਾ ਕੱਖ ਨਹੀਂ ਪਤਾ। ਪਰ ਜਦੋਂ ਆਂਡਾ ਭੱਜਣਾ ਹੈ ਨਾ, ਜਦੋਂ ਆਂਡਾ ਭੱਜਣਾ ਹੈ, ਉਦੋਂ ਉਹਨੇ ਫਿਰ ਬਾਹਰ ਦੀ ਦੁਨੀਆ ਵੇਖਣੀ, ਉਡਾਰੀਆਂ ਮਾਰਨੀਆਂ ਉਹਨੇ। ਮਨੁੱਖ ਵੀ ਭਰਮ ਦੇ ਆਂਡੇ ਵਿੱਚ ਹੈ, ਭਰਮ ਹੀ ਹੈ। ਜਿਹੜੇ ਲੋਕ ਕਿਸੇ ਨੂੰ ਪੁੱਛਣ ਤੋਂ ਬਿਨਾਂ ਤੁਰਦੇ ਨਹੀਂ, ਇਹ ਭਰਮ ਹੈ।